ਹਾਂਜੀ ਦੋਸਤੋ, ਕੀ ਹਾਲ ਹੈ ਜੀ? ਮੈਂ ਤੁਹਾਡਾ ਆਪਣਾ Vadda Dubai ala। ਤੇ ਆਹ ਬਾਈ ਨਾ ਆਪਾਂ ਇੱਕ ਜੰਤਰ ਦੇਖਿਆ ਸੀ ਬਾਈ, ਵੀਡੀਓ ਪਾਈ ਸੀ ਜਸਵੀਰ ਇੰਜੀਨੀਅਰ ਉਹਨਾਂ ਨੇ। ਉਹਨਾਂ ਆਪਾਂ ਜੰਤਰ ਦੇਖ ਕੇ ਨਾ ਮੇਰੀ ਵੀ ਕਣਕ ਡਿੱਗੀ ਪਈ ਸੀ ਬਾਈ। ਆਹ ਦਿਖਾਇਓ ਇੱਧਰ, ਆਹ ਕਣਕ ਡਿੱਗੀ ਪਈ ਹੈ ਵੱਟਾਂ ਕੋਲੇ, ਇਹ ਨਾ ਫਿਰ ਕਪੈਨ ਲੱਗਦੀ ਸੀ, ਉੱਧਰੋਂ ਕੱਟ ਨੀਵਾਂ ਕਰਨਾ ਪੈਂਦਾ ਸੀ। ਤੇ ਆਹ ਦੇਖੋ ਇੱਧਰ ਆਹ ਨਾ ਸਾਰੀ ਖਾਲ ਦੇ ਵਿੱਚ ਵੀ ਆਈ ਪਈ ਹੈ ਕਣਕ, ਇਹ ਖੁੱਡ ਨਹੀਂ ਵੱਢਣਾ ਪੈਣਾ ਸੀ। ਆਹ ਇੱਧਰ ਮੈਂ ਜੰਤਰ ਨਾਲ ਨਾ ਸਿਸਟਮ ਸਾਰਾ ਬਣਾਇਆ, ਦੇਖੋ ਇਹਦੇ ਨਾਲ ਦੱਬ ਕੇ ਲਿਆ ਇੱਥੋਂ, ਕੁਛ ਨਹੀਂ ਕਰਨਾ, ਬਸ ਐਂ ਕਰਦਾ ਜਾਣਾ ਇਹਦੇ ਨਾਲ। ਦੇਖੋ ਇਹ ਸਾਰੀ ਐ ਇੱਧਰ ਡਿੱਗਦੀ ਜਾਂਦੇ ਪਰਲੇ ਪਾਸੇ ਨੂੰ। ਹੁਣ ਜਦੋਂ ਕਟਰ ਚੱਲੂਗਾ ਕਪੈਨ ਦਾ, ਇਹ ਨਾਲ ਦੀ ਨਾਲ ਭੱਜਣਾ ਨਹੀਂ ਪਊਗਾ। ਹੁਣ ਤਾਂ ਉਹਨਾਂ ਨਾਲ ਫਿਰ ਬੈਠਾਂਗੇ, ਵੱਢਣੀ ਵੀ ਬਈ ਆਪਾਂ ਕਣਕ ਆਥਣੇ ਹਨੇਰੇ 'ਚ ਹੈ, ਦਿਨੇ ਆਪਾਂ ਕਣਕ ਨਹੀਂ ਵੱਢਣੀ, ਸਾਨੂੰ ਦੱਸਿਆ ਕਿਸੇ ਨੇ। ਇਹ ਕਿਸਾਨ ਵੀਰ ਦੱਸਣਗੇ ਵੀ ਕਿਉਂ ਵੱਢਣੀ ਹੁੰਦੀ ਹਨੇਰੇ ਵਿੱਚ ਕਣਕ, ਹਨੇਰੇ 'ਚ ਵੱਢਣ ਦਾ ਕੀ ਫਾਇਦਾ, ਜਾਂ ਆਥਣੇ ਜਾਂ ਤੜਕੇ ਸਵੇਰੇ ਸੁਨੇਹਾ। ਇਹ ਕਮੈਂਟਾਂ 'ਚ ਦੱਸੋ ਵੀ ਇਹਦਾ ਕੀ ਫਾਇਦਾ ਹੁੰਦਾ। ਮੈਂ ਨਹੀਂ ਕਹਿੰਦਾ ਵੀ ਅਸੀਂ ਕਿਸੇ ਬਾਬੇ ਕੋਲੇ ਜਾਂਦੇ ਹਾਂ, ਪਰ ਆਹ ਜੰਤਰ ਮੈਨੂੰ ਬਾਈ ਬੜਾ ਵਧੀਆ ਲੱਗਿਆ ਯਾਰ। ਆਹ ਮੈਂ ਤਾਂ ਘਰੇ ਸਾਡੇ ਵਾਈਪਰ ਪਿਆ ਸੀ, ਉਸ ਦੇ ਵਿੱਚ ਇਹ ਕੱਢ ਕੇ ਉਹਦੀ ਰਬੜ ਜੀ ਆਹ 'ਚ ਫੱਟੀ ਫਿੱਟ ਕਰ ਲਿਆ। ਆਹ ਨਜ਼ਾਰਾ ਦੇਖੋ ਉਹਨਾਂ ਦੇ, ਐਂ ਕਰਦਾ ਤੁਰਿਆ ਜਾਂਦਾ। ਆਹ ਦੇਖੋ ਚੱਕ, ਆਹ ਜਿਹੜੀ ਸਾਰੀ ਇਹ ਸਾਰੀ ਕਪੈਨ ਚੱਕ ਲੂ। ਹੁਣ ਟਾਇਰ ਨੂੰ ਰੋਜ਼ ਨਾਲ ਕਪੈਨ ਤੇ ਚੜ੍ਹ ਕੇ ਬੈਠਾਂਗੇ, ਆਪਦਾ ਡਰਾਈਵਰ ਨਾਲ ਮਾਰਾਂਗੇ ਗੱਲਾਂ, ਕਹਾਂਗੇ ਭਾਈ ਇੱਥੋਂ ਨੀਵੀਂ ਕਰ ਲੈ, ਇੱਥੋਂ ਉੱਚੀ ਕਰ ਲੈ, ਇੱਥੋਂ ਐਂ ਕਰ ਲੈ, ਉਹਦੇ ਕੋਲੇ ਬਹਿ ਕੇ। ਆਹ ਜੰਤਰ ਤੁਹਾਨੂੰ ਦੱਸਿਓ ਕਿਵੇਂ ਲੱਗਿਆ। ਵਧੀਆ ਬਈ, ਮੈਨੂੰ ਤਾਂ ਬੜਾ ਵਧੀਆ ਲੱਗਿਆ ਯਾਰ ਇਹ। ਜਿਹਦੇ ਕਰਕੇ ਐ ਵੀ ਇੱਧਰ ਕਣਕ ਡਿੱਗੀ ਪਈ ਆਪਣੀ ਖਾਲ ਕਿਨੀ, ਪਰਲੇ ਪਾਸੇ ਵਾਹਣ 'ਚ ਵੀ ਕਣਕ ਡਿੱਗੀ ਪਈ ਹੈ, ਵੀ ਕਟਰ ਨੇੜੇ ਲੱਗਦਾ ਨਹੀਂ ਹੈਗਾ, ਉਹਦੇ ਵਾਸਤੇ ਬਹੁਤ ਵਧੀਆ ਇਹ। ਤੇ ਤੁਸੀਂ ਵੀ ਅਜ਼ਮਾ ਕੇ ਦੇਖਿਓ, ਤੇ ਕਿਹਨੇ ਕਿਹਨੇ ਅਜ਼ਮਾਇਆ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਕਣਕ ਹਨੇਰੇ 'ਚ ਕੱਢਣੀ ਹੈ ਜਾਂ ਤੜਕੇ ਸੁਨੇਹਾ ਪਹਿਲੀਆਂ 'ਚ 7 ਵਜੇ ਜਾਂ ਫਿਰ ਆਥਣੇ 7 ਵਜੇ, ਇਹ ਕਿਉਂ ਵੱਢਦੇ ਕਿਸਾਨ ਵੀਰ, ਮੈਨੂੰ ਕਮੈਂਟ ਕਰਕੇ ਦੱਸਿਓ ਉਹਦਾ ਕੀ ਫਾਇਦਾ ਕੀ ਨੁਕਸਾਨ ਹੈ। ਧੰਨਵਾਦ ਜੀ।